ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਗੁਰਬਾਣੀ ਦੀਆਂ ਕਥਾ ਕਹਾਣੀਆਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ, ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਭਾਈ ਸਾਰੀ ਜਿਹੜੀ ਕਾਇਨਾਤ ਹੈ ਉਹ ਸਾਰੇ ਭੈ ਦੇ ਵਿੱਚ, ਡਰ ਦੇ ਵਿੱਚ ਜਿਉਂ ਰਹੇ ਹਨ। ਜੰਗਲਾਂ ਦੇ ਵਿੱਚ ਜਿਹੜੇ ਜਾਨਵਰ ਹਨ ਉਹ ਸ਼ੇਰ ਤੋਂ ਡਰੀ ਜਾਂਦੇ ਹਨ। ਸੰਸਾਰ ਵਿੱਚ ਜਿਹੜੇ ਬੰਦੇ ਹਨ ਉਹ ਆਪਣੇ ਬੌਸ ਤੋਂ, ਆਪਣੇ ਹੋਰ ਕਈ ਥਾਵਾਂ ਤੋਂ ਉਹਨਾਂ ਦੇ ਮਨ ਦੇ ਵਿੱਚ ਭੈ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਭਾਈ ਸੰਸਾਰੀ ਭਉ ਜਿਹੜਾ ਹੈ, ਡਰ ਜਿਹੜਾ ਮਨ ਦੇ ਵਿੱਚ ਹੈ, ਜਿਵੇਂ ਕਿ ਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਕਈ ਤਰ੍ਹਾਂ ਦਾ ਡਰ ਮਨ ਦੇ ਵਿੱਚ ਬਣ ਜਾਂਦਾ ਹੈ। ਇੱਕ ਤੇ ਜਾਤੀ ਭਉ ਹੈ। ਜਾਤੀ ਭਉ ਕੀ ਹੁੰਦਾ ਹੈ? ਜਿਵੇਂ ਕਿਸੇ ਜਾਤ ਤੇ ਕਿਸੇ ਮਜ਼ਹਬ ਤੇ ਕੋਈ ਡਰ ਬਣ ਜਾਣਾ। ਜਿਵੇਂ ਔਰੰਗਜ਼ੇਬ ਨੇ ਹਿੰਦੂਆਂ ਦੇ ਮਨ ਦੇ ਵਿੱਚ ਭੈ ਖੜਾ ਕਰਤਾ ਸੀ, ਡਰ ਪੈਦਾ ਕਰਤਾ ਸੀ, ਉਹਨਾਂ ਨੂੰ ਮਾਰਨ ਲੱਗ ਗਿਆ ਸੀ, ਬ੍ਰਾਹਮਣਾਂ ਨੂੰ ਵੱਢਣ ਲੱਗ ਗਿਆ ਸੀ। ਇਹ ਜਾਤੀ ਭਉ ਹੈ। ਔਰ ਸਾਹਿਬ ਕਿਰਪਾ ਕਰਦੇ ਨੇ ਕਿ ਇਸ ਤਰ੍ਹਾਂ ਜਿਵੇਂ ਕਿ ਆਪਾਂ ਕੋਈ ਪਾਪ ਕਰ ਬੈਠੀਏ, ਕੋਈ ਆਪਣੇ ਤੋਂ ਕੋਈ ਇਹੋ ਜਿਹਾ ਹੋ ਜੇ ਜਿਵੇਂ ਕਿ ਮਨ ਦੇ ਵਿੱਚ ਡਰ ਪੈ ਜਾਂਦਾ ਹੈ। ਜਿਵੇਂ ਮੈਂ ਆਪਣੀ ਪ੍ਰੈਕਟੀਕਲੀ ਗੱਲ ਕਰਨੀ ਚਾਹੁੰਦਾ ਕਿ ਇੱਕ ਵਾਰੀ ਦੋ ਤਿੰਨ ਕੁੱਤੇ ਦਿੱਤੇ ਕੁੱਤੀ ਨੇ, ਬਹੁਤ ਸੋਹਣੇ ਕੁੱਤੇ ਸਾਡੇ ਘਰ ਦੇ ਨੇੜੇ, ਤੇ ਅਸੀਂ ਉਹਨਾਂ ਨੂੰ ਦੁੱਧ ਪਾਣੀ ਪਿਆਉਣ ਲੱਗੇ ਲੱਗੇ ਤਾਂ ਸੇਵਾ ਹੀ ਕਰਨ ਸੀ, ਉਹਨਾਂ ਦੀ ਸੇਵਾ ਕਰਦੇ ਸੀ, ਸੋਹਣੇ ਲੱਗਦੇ ਸੀ, ਬੜੇ ਸੋਹਣੇ ਸੀ, ਰੰਗ ਚਿੱਟਾ ਸੀ ਚਾਰਾਂ ਦਾ। ਉਹਨਾਂ ਦੇ ਬਹੁਤ ਜੀਅ ਪੈ ਗਏ, ਪਿੱਸੂ ਪੈ ਗਏ, ਤੇ ਅਸੀਂ ਸੋਚਿਆ ਵੀ ਚਲੋ ਇਹਨਾਂ ਦੇ ਆਪਾਂ ਦਵਾਈ ਲਾ ਕੇ ਲਿਆਈਏ, ਲਾਈਏ। ਅਸੀਂ ਦਵਾਈ ਲਾਤੀ ਤੇ ਉਹ ਦਵਾਈ ਇਹੋ ਜਿਹੀ ਸੀ ਕਿ ਉਹਦੇ ਨਾਲ ਉਹ ਤਿੰਨੇ ਚਾਰ ਹੀ ਮਰ ਗਏ। ਹੁਣ ਮਨ ਦੇ ਵਿੱਚ ਭੈ ਸਾਹਿਬ ਕਿਰਪਾ ਕਰਦੇ ਨੇ। ਇਹ ਅੱਗੇ ਵੀ ਬੰਦਾ ਸੋਚਦਾ ਵੀ ਮੇਰੇ ਹੱਥੋਂ ਇਹ ਪਾਪ ਹੋ ਗਿਆ ਤੇ ਮੈਨੂੰ ਕਿਤੇ ਇਹਦੀ ਸਜ਼ਾ ਮਿਲੂਗੀ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਉੱਥੇ ਜਿਵੇਂ ਮਧਾਣੀ ਦੁੱਧ ਨੂੰ ਮੱਥਦੀ ਆ, ਦਹੀਂ ਨੂੰ ਰਿੜਕਦੀ ਹੈ, ਆਏ ਧਰਮ ਰਾਜ ਦੇ ਜਿਹੜੇ ਜੰਮ ਨੇ ਉਹ ਬੰਦੇ ਨੂੰ ਆਏ ਮਾਰਦੇ ਨੇ, ਰਿੜਕਦੇ ਨੇ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਬਹੁਤ ਭੈੜਾ ਜਨਮ ਦਾ ਭੈ ਹੈ ਬੰਦੇ ਨੂੰ, ਵੀ ਜਿਹੜੀ ਚੁਰਾਸੀ ਲੱਖ ਜੂਨ ਭੁਗਤਣੀ ਹੈ ਨਾ, ਕਿ ਉਹਦੇ ਵਿੱਚ ਕਿੰਨਾ ਇੱਕ ਜਨਮ ਜਦੋਂ ਆਪਾਂ ਲੈਂਦੇ ਹਾਂ ਤੇ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਜਿਸ ਤਰ੍ਹਾਂ ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਰਦੇ ਨੇ ਕਿ ਜਿਵੇਂ ਸੱਤਰ ਹਜ਼ਾਰ ਬਿੱਛੂ ਡੰਗ ਮਾਰਦੇ ਨਾ ਬੰਦੇ ਦੇ, ਸੱਤਰ ਹਜ਼ਾਰ ਬਿੱਛੂ ਡੰਗ ਮਾਰਦੇ, ਤੇ ਇੰਨਾ ਡਰ ਤੇ ਇੰਨਾ ਦਰਦ, ਇੱਕ ਵਾਰੀ ਬਿੱਛੂ ਪੱਥਰ ਤੇ ਡੰਗ ਮਾਰਦੇ ਨਾ, ਪੱਥਰ ਤੇ ਡੰਗ ਮਾਰਨ ਨਾਲ ਸੈਂਖੀਆ ਬਣਦਾ। ਸੈਂਖੀਆ ਉਦੋਂ ਬਣਦਾ ਜਦੋਂ ਬਿੱਛੂ ਜਿਹੜਾ ਉਹਦੇ ਚ ਜ਼ਹਿਰ ਬਹੁਤ ਹੁੰਦੀ ਹੈ, ਤੇ ਪੱਥਰ ਜਿੱਥੇ ਉਹ ਫੁਕਾਰਾ ਮਾਰਦਾ, ਡੰਗ ਮਾਰ ਦਿੰਦਾ, ਉੱਥੇ ਸੈਂਖੀਆ ਬਣਦਾ, ਜ਼ਹਿਰ ਬਣ ਜਾਂਦੀ ਹੈ। ਤੇ ਜੇ ਸੱਤਰ ਹਜ਼ਾਰ ਉਹ ਕਿਤੇ ਬੰਦੇ ਦੇ ਡੰਗ ਮਾਰਦੇ ਨੇ, ਉਹਨੇ ਪੱਥਰ ਨੂੰ ਇੰਨਾ ਜ਼ਹਿਰੀਲਾ ਕਰ ਦਿੱਤਾ, ਜਨਮ ਦਾ ਇੰਨਾ ਦੁੱਖ ਹੈ। ਤਾਂ ਹੀ ਕਰਕੇ ਅਹ ਜਾਗਰੂਕ ਜਿਹੜੇ ਲੋਕ ਹਨ ਉਹ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ ਕਿ ਜਨਮ ਲੈਣਾ ਤੇ ਚੁਰਾਸੀ ਲੱਖ ਜੂਨ ਭੁਗਤਣੀ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਇਹ ਜਿਹੜੇ ਭੈ ਸਾਡੇ ਮਨ ਦੇ ਵਿੱਚ ਹੈਗੇ ਨੇ, ਜਿਹੜੇ ਡਰ ਸਾਡੇ ਮਨ ਦੇ ਵਿੱਚ ਹੈਗੇ ਨੇ, ਇਹਨਾਂ ਭੈ ਤੋਂ, ਇਹਨਾਂ ਡਰਾਂ ਤੋਂ ਬਚਣ ਵਾਸਤੇ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਸਾਨੂੰ ਗੁਰੂ ਦੀ ਸ਼ਰਨ ਵਿੱਚ ਆਉਣਾ ਪੈਂਦਾ ਹੈ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਉੱਥੇ ਦੁੱਖ ਖਤਮ ਹੁੰਦੇ ਨੇ, ਕਿਉਂਕਿ ਬਾਣੀ ਦਾ ਅਟੱਲ ਫੈਸਲਾ ਹੈ ਕਿ ਜਿਹੜਾ ਸਤਸੰਗ ਕਰੇਗਾ, ਸੁਣਿਐ ਦੁੱਖ ਪਾਪ ਕਾ ਨਾਸ। ਦੁਨ ਤੇ ਗੁਰਦੇਵ ਕਿਰਪਾ ਕਰਦੇ ਨੇ ਕਿ ਭੈ ਦੇ ਵਿੱਚ ਕੋਈ ਇਕੱਲਾ ਬੰਦਾ ਨਹੀਂ ਹੈ, ਕੋਈ ਇਕੱਲੇ ਜਾਨਵਰ ਭੈ ਦੇ ਵਿੱਚ ਨਹੀਂ ਹਨ, ਸਾਰੀ ਕਾਇਨਾਤ ਉਹਦੇ ਭੈ ਵਿੱਚ, ਚੰਦ ਸੂਰਜਾਂ ਨੂੰ ਵੀ ਉਹਦੇ ਡਰ ਵਿੱਚ ਦੱਸਿਆ ਹੈ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਭੈ ਵਿੱਚ ਪਵਨ ਵਹੇ ਸਦ ਵਾਓ, ਜਿਹੜੀ ਸਦਾ ਹੀ ਹਵਾ ਚੱਲ ਰਹੀ ਹੈ ਨਾ, ਸਦਾ ਹੀ ਚੱਲ ਰਹੀ ਆ ਹਵਾ, ਉਹ ਪਰਮਾਤਮਾ ਦੇ ਹੁਕਮ 'ਚ ਚੱਲ ਰਹੀ ਹੈ। ਜਿੱਧਰ ਉਹ ਹੁਕਮ ਕਰਦਾ ਵੀ ਇੱਧਰ ਨੂੰ ਚੱਲਣਾ, ਉਸ ਪਾਸੇ ਨੂੰ ਹਵਾ ਚੱਲੇਗੀ, ਆਪਣੀ ਮਰਜ਼ੀ ਨਹੀਂ ਕਰ ਸਕਦੀ। ਤੇ ਸਾਹਿਬ ਕਿਰਪਾ ਕਰਦੇ ਨੇ।
ਭੈ ਵਿੱਚ ਚੱਲੇ ਲੱਖ ਦਰਿਆਓ, ਜਿਹੜੇ ਮਾਰੇ ਕਹਿੰਦੇ ਨੇ ਲੱਖਾਂ ਦਰਿਆ, ਭਾਵ ਕਿ ਸੰਸਾਰ ਦੇ ਵਿੱਚ ਜਿੱਥੇ ਦਰਿਆ ਵਗ ਰਹੇ ਨੇ, ਸਮੁੰਦਰ ਵਗ ਰਹੇ ਨੇ, ਉਹ ਪਰਮਾਤਮਾ ਦੇ ਭੈ ਵਿੱਚ ਚੱਲਦੇ ਨੇ। ਨਹੀਂ ਤਾਂ ਉਹ ਛੋਟੇ ਛੋਟੇ ਕੰਢੇ ਜਿਹੜੇ ਨੇ ਤੋੜ ਕੇ ਤੇ ਦੁਨੀਆ ਮਾਰ ਦੇਣ। ਕਿ ਉਹ ਪਾਣੀ ਜਿਹੜਾ ਹੈ ਕਿ ਉਹ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ। ਦਰਿਆ ਵੀ ਡਰਦੇ ਹਨ ਪਰਮਾਤਮਾ ਤੋਂ। ਤੈਂ ਵੀ ਲੇਖਾ ਦੇਵਨਾ, ਮਾਰੇ ਕਹਿੰਦੇ, ਉਹ ਕਹਿੰਦੇ ਨੇ ਭਾਈ ਅਸੀਂ ਵੀ ਲੇਖਾ ਦੇਣਾ ਗਾਂਹ ਪਰਮਾਤਮਾ ਨੂੰ। ਔਰ ਅਸੀਂ ਮੰਨਦੇ ਨਹੀਂ ਹਾਂ ਵੀ ਇਹ ਹੋ ਨਹੀਂ ਸਕਦਾ। ਜਦੋਂ ਹਜੂਰ ਸਾਹਿਬ, ਮੈਂ ਦਾਸ ਉੱਥੇ ਸੀ ਉਸ ਟਾਈਮ ਤੇ, ਜਿਸ ਟਾਈਮ ਤੇ ਗੋਦਾਵਰੀ ਚੜ੍ਹ ਕੇ ਆਈ ਹੈ ਤੇ ਬਹੁਤ ਚੜ੍ਹੀ, ਸੰਗਤਾਂ ਉੱਥੇ ਗੋਦਾਵਰੀ ਤੇ ਜਦੋਂ ਵੇਖਣ ਵੀ ਇੰਨਾ ਪਾਣੀ ਇੰਨਾ ਕਦੇ ਚੜ੍ਹੀ ਨਹੀਂ ਸੀ, ਕਹਿੰਦੇ ਤੇਰਾਂ ਚੌਦਾਂ ਸਾਲਾਂ ਤੋਂ ਆਈ ਸੀ, ਜਿਹੜੇ ਨਵੇਂ ਯਾਤਰੂ ਗਏ ਸੀ। ਉੱਥੇ ਗੁਰਮੁਖ ਨੇ ਗੱਲ ਕੀਤੀ, ਕਹਿੰਦਾ ਇਹ ਮੱਥਾ ਟੇਕ ਕੇ ਆਏਗੀ। ਹੁਣ ਅਸੀਂ ਇਹ ਗੱਲ ਤੋਂ ਅਣਜਾਣ ਸੀ ਵੀ ਇਹ ਕਿਵੇਂ ਹੋ ਸਕਦਾ, ਤੇ ਵਾਕਈ ਗੱਲ ਹੋਈ ਪਿਆਰੀ ਸਾਧ ਸੰਗਤ। ਤੇ ਤਖਤ ਸਾਹਿਬ ਨੂੰ ਜਿੰਨਾ ਚਿਰ ਜਾ ਕੇ ਪਾਣੀ ਛੂਹਿਆ ਨਹੀਂ, ਓਨਾ ਚਿਰ ਫਿਰ ਫਿਰ ਮਹਾਂਪੁਰਸ਼ ਜਿਹੜੇ ਮੌਜੂਦਾ ਬਾਬਾ ਬਲਵਿੰਦਰ ਸਿੰਘ ਤੇ ਉਹਨਾਂ ਮਹਾਂਪੁਰਸ਼ਾਂ ਨੇ ਉਹਨੂੰ ਨੱਥ ਦਿੱਤੀ, ਸਾੜੀ ਦਿੱਤੀ, ਸਾਰਾ ਜਿਹੜਾ ਬੁੜੀਆਂ ਬੀਬੀਆਂ ਵਾਲਾ ਸਮਾਨ ਹੈ ਉੱਥੇ ਅਰਦਾਸ ਕੀਤੀ ਤੇ ਫਿਰ ਉਹ ਉਤਰਨੀ ਸ਼ੁਰੂ ਹੋ ਗਈ। ਕਹਿੰਦੇ ਲਾ ਹੁਣ ਉਤਰਨੀ ਸ਼ੁਰੂ ਹੋ ਗਈ। ਉਹੀ ਗੱਲ, ਇਹਦਾ ਮਤਲਬ ਕਿ ਉਹ ਪਰਮਾਤਮਾ ਦੇ ਭੈ ਵਿੱਚ ਹੈ, ਉਹਦੇ ਹੁਕਮ ਵਿੱਚ ਹੈ। ਗੁਰਦੇਵ ਕਿਰਪਾ ਕਰਦੇ ਨੇ, ਭੈ ਵਿੱਚ ਅਗਨ ਕੱਢੇ ਵਿਗਾਰ। ਜਿਹੜੀ ਅੱਗ ਆ ਨਾ, ਅੱਗ ਪਰਮਾਤਮਾ ਦੇ ਹੁਕਮ ਵਿੱਚ ਚੱਲਦੀ ਹੈ। ਕਹਿੰਦੀ ਸੀ ਨਾ ਹੋਲਕਾ ਕਿ ਮੈਂ ਪ੍ਰਹਲਾਦ ਨੂੰ ਮਚਾ ਦਾਂਗੀ, ਪਰ ਪ੍ਰਹਲਾਦ ਬਚ ਗਿਆ ਸੀ, ਅੱਗ ਨੇ ਉਹਦੀ ਰੱਖਿਆ ਕੀਤੀ ਤੇ ਹੋਲਕਾ ਮਚਾਤੀ ਸੀ, ਨਹੀਂ ਤਾਂ ਅੱਗ ਦੁਨੀਆ ਨੂੰ ਸਾੜ ਦੇਵੇ। ਵਿਗਾਰ ਦਾ ਮਤਲਬ ਹੈ ਕਿ ਪਰਮਾਤਮਾ ਦੇ ਹੁਕਮ ਦੇ ਵਿੱਚ ਅੱਗ ਸੇਵਾ ਕਰ ਰਹੀ ਹੈ ਸੰਸਾਰ ਦੀ, ਤੇ ਨਹੀਂ ਤਾਂ ਉਹੀ ਅੱਗ ਜੇ ਆਪਦਾ ਰੂਪ ਧਾਰ ਲੇ। ਵਿਗਾਰ ਦਾ ਮਤਲਬ ਕਿ ਫਰੀ ਕਰ ਰਹੀ ਹੈ, ਜਿਵੇਂ ਆਪਾਂ ਕਹਿੰਦੇ ਅੱਜ ਤਾਂ ਵਿਗਾਰ ਪੈ ਗਈ। ਭਾਵ ਭੈ ਵਿੱਚ ਧਰਤੀ ਦੱਬੀ ਭਾਰ, ਜਿਹੜੀ ਧਰਤੀ ਆ ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਖੜੀ ਆ, ਉਹਦੇ ਭੈ ਵਿੱਚ ਖੜੀ ਆ ਤੇ ਇੰਨੀ ਦੱਬੀ ਹੋਈ ਆ, ਇੰਨਾ ਇਹਦੇ ਤੇ ਭਾਰ ਹੈ ਕਿ ਉਹ ਭਾਰ ਲੈ ਕੇ ਪਰਮਾਤਮਾ ਦੇ ਹੁਕਮ ਦੇ ਵਿੱਚ ਖੜੀ ਆ। ਇਹ ਉਹਦੇ ਹੁਕਮ ਤੇ ਉਹਦੇ ਉਹਦੇ ਮਨ 'ਚ ਡਰ ਹੈ ਕਿ ਮੈਂ ਕੋਈ ਕਿਸੇ ਜੀਵ ਦੀ ਨੂੰ ਮਾਰ ਨਾ ਦੇਵਾਂ, ਡੁੱਬ ਨਾ ਜਾਵਾਂ, ਤੇ ਉਹਦੇ ਹੁਕਮ ਵਿੱਚ ਚੱਲ ਰਹੀ ਹੈ।
ਸਾਹਿਬ ਕਿਰਪਾ ਕਰਦੇ ਨੇ, ਭੈ ਵਿੱਚ ਇੰਦ ਫਿਰੇ ਸਿਰ ਭਾਰ। ਜਿਹੜਾ ਇੰਦਰ ਦੇਵਤਾ ਨਾ, ਉਹ ਵੀ ਸਿਰ ਭਾਰ ਦੇ ਭਾਵ ਸਿਰ ਪਰਨੇ ਹੋ ਕੇ, ਭਾਵ ਜਿਹੜੇ ਬੱਦਲ ਨੇ ਉਹ ਨਿਉ ਕੇ ਪਾਣੀ ਦੇ ਭਰੇ, ਆਪਾਂ ਕਹਿੰਦੇ ਆ ਵੀ ਸਮੁੰਦਰ ਚੋਂ ਜਦੋਂ ਪਾਣੀ ਲੈ ਕੇ ਆਉਂਦੇ ਨੇ, ਕਿਵੇਂ ਉੱਥੋਂ ਇੰਨਾ ਭਾਰ ਲੈ ਕੇ ਹੌਲੀ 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 ਤੁਰ ਕੇ ਆਉਂਦੇ ਨੇ ਹਵਾ ਦੇ ਵਿੱਚ, ਤੇ ਕਈ ਥਾਈਂ ਫਟ ਜਾਂਦੇ ਨੇ ਤੇ ਕਿੰਨਾ ਨੁਕਸਾਨ ਹੁੰਦਾ ਲੋਕਾਂ ਦੇ, ਵੱਡੇ ਵੱਡੇ ਮਕਾਨ ਰੁੜ ਜਾਂਦੇ ਨੇ, ਪਿੰਡਾਂ ਦੇ ਪਿੰਡ ਰੁੜ ਜਾਂਦੇ ਨੇ। ਤੇ ਭਾਵ ਉਹ ਜਦੋਂ ਪਾਣੀ ਚੱਕ ਕੇ ਲਿਆਉਂਦੇ ਨੇ ਤੇ ਉਹ ਮਹਾਰਾਜ ਕਹਿੰਦੇ ਪਰਮਾਤਮਾ ਦੇ ਹੁਕਮ ਦੇ ਵਿੱਚ ਸਿਰ ਭਾਰ ਸਿਰ ਭਾਰ ਹੋ ਕੇ ਚੱਲਦੇ ਨੇ, ਨੀਵੇਂ ਹੋ ਕੇ ਪਾ ਕੇ ਬਰਸਾਤ ਕਰਦੇ ਨੇ, ਲੋਕਾਂ ਦੇ ਜਮਾਂ ਨੇੜੇ ਆ ਕੇ ਮੀਂਹ ਪਾਉਂਦੇ ਨੇ ਨਹੀਂ ਉੱਤੋਂ। ਇਸ ਕਰਕੇ ਸਾਹਿਬ ਕਿਰਪਾ ਕਰਦੇ ਨੇ। ਭੈ ਵਿੱਚ ਰਾਜਾ ਧਰਮ ਦਵਾਰ, ਜਿਹੜਾ ਧਰਮ ਰਾਜਾ ਨਾ, ਲੋਕ ਤਾਂ ਕਹਿੰਦੇ ਕੋਈ ਹਿਸਾਬ ਕਿਤਾਬ ਹੈ ਨਹੀਂ, ਬਾਣੀ ਕਹਿ ਰਹੀ ਹੈ ਜਿਹੜਾ ਧਰਮ ਰਾਜ ਲੇਖਾ ਲੈਂਦਾ ਨਾ ਬੰਦੇ ਤੋਂ, ਉਹ ਵੀ ਗਲਤ ਹਿਸਾਬ ਨਹੀਂ ਕਰਦਾ ਗਾ, ਕਿਉਂਕਿ ਉਹ ਵੀ ਰੱਬ ਤੋਂ ਡਰਦਾ ਹੈ ਕਿ ਮੈਥੋਂ ਕੋਈ ਕਿਸੇ ਦਾ ਲੇਖਾ ਗਲਤ ਨਾ ਹੋ ਜਾਵੇ। ਸਾਹਿਬ ਕਹਿੰਦੇ ਨੇ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕਹਿਣ ਲੱਗੇ ਕੋ ਕਰੋੜੀ ਚਲਤ ਨਾ ਅੰਤ। ਜਿਹਨਾਂ ਦਾ ਚੱਲਿਆਂ ਨੂੰ ਕਿੰਨਾ ਚਿਰ ਹੋ ਗਿਆ, ਸੂਰਜ ਚੰਦ ਚੱਲ ਰਹੇ ਨੇ ਤੇ ਉਹਨਾਂ ਦਾ ਵਿਚਾਰਿਆਂ ਦਾ ਕੋਈ ਹਲੇ ਤੱਕ ਅੰਤ ਨਹੀਂ ਵੀ ਕਿੱਥੇ ਪਹੁੰਚਣਾ। ਭਾਵ ਕਿ ਪੈੜਾ ਹੀ ਐਡਾ ਲੰਮਾ, ਖਤਮ ਹੀ ਨਹੀਂ ਹੋਣ ਚਾਹੁੰਦਾ, ਘੁੰਮਦੀ ਆ ਧਰਤੀ ਦੁਆਲੇ, ਉਹ ਤੁਰੇ ਨੇ। ਸੂਰਜ ਵੀ ਵੇਖੋ ਸਵੇਰੇ ਕਿਹੜੇ ਪਾਸੇ ਹੁੰਦਾ, ਸ਼ਾਮ ਨੂੰ ਕਿਹੜੇ ਪਾਸੇ ਹੁੰਦਾ, ਚੰਦ ਕਿ ਅੰਮ੍ਰਿਤ ਵੇਲੇ ਕਿੱਧਰ ਹੁੰਦਾ ਤੇ ਤੜਕੇ ਅੰਮ੍ਰਿਤ ਵੇਲੇ ਕਿੱਥੇ ਹੁੰਦਾ, ਸ਼ਾਮ ਨੂੰ ਕਿੱਥੇ ਹੁੰਦਾ। ਉਹ ਵੀ ਚੰਦ ਸੂਰਜ ਵੀ ਪਰਮਾਤਮਾ ਦੇ ਹੁਕਮ ਵਿੱਚ ਚੱਲਦੇ ਨੇ। ਤੇ ਭੈ ਵਿੱਚ ਵੱਡੇ ਵੱਡੇ ਦੇਵੀ ਦੇਵਤੇ ਉਹ ਸਾਰੇ ਭੈ ਵਿੱਚ ਚੱਲਦੇ ਨੇ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਬੁੱਧ ਸੁਰਨਾਥ, ਭੈ ਵਿੱਚ ਅਡਾਨੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੇਂ ਜਾਵੇਂ ਪੂਰ। ਪੂਰ ਦਾ ਮਤਲਬ ਹੁੰਦਾ ਜਿਵੇਂ ਆਪਾਂ ਕਹਿ ਦਈਏ ਵੀ ਦੁਨੀਆ ਬਹੁਤ ਪੂਰਾਂ ਦੇ ਪੂਰ ਆ ਰਹੀ ਆ, ਜਾ ਰਹੀ ਆ, ਉਹ ਸਾਰੇ ਰੱਬ ਦੇ ਹੁਕਮ ਵਿੱਚ। ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਇੱਕ ਸਿਰਫ ਪਰਮਾਤਮਾ ਜਿਹਨੂੰ ਕਿਸੇ ਦਾ ਭੈ ਨਹੀਂ ਹੈ, ਜਿਹੜਾ ਨੂੰ ਕਿਸੇ ਦਾ ਡਰ ਨਹੀਂ ਹੈ, ਜਿਹਦੇ ਸਿਰ ਤੇ ਕੋਈ ਉੱਤੇ ਹੋਰ ਨਹੀਂ ਹੈ। ਬਾਕੀ ਸਾਰੀ ਜਿੰਨੀ ਵੀ ਦੁਨੀਆ, ਚੰਦ ਸੂਰਜ ਵੀ ਉਹਦੇ ਡਰ ਵਿੱਚ ਨੇ, ਧਰਤੀ ਵੀ ਉਹਦੇ ਡਰ ਵਿੱਚ ਹੈ। ਸੋ ਕਹਿਣ ਲੱਗੇ ਜਿਹੜਾ ਪ੍ਰਮਾਤਮਾ ਨਾਲ ਜੁੜ ਜਾਂਦਾ ਹੈ, ਜਿਹੜਾ ਪ੍ਰਮਾਤਮਾ ਨਾਲ ਇੱਕ ਹੋ ਜਾਂਦਾ ਹੈ, ਰੱਬ ਦਾ ਰੂਪ ਹੋ ਜਾਂਦਾ ਹੈ। ਆਪਾਂ ਕਹਿ ਦਿੰਦੇ ਨਾ ਕਈ ਵਾਰੀ ਫਲਾਨਾ ਤਾਂ ਰੱਬ ਦਾ ਰੂਪ ਹੈ। ਉਹ ਭੈ ਉਹਨਾਂ ਦੇ ਮਨ ਚੋਂ ਭੈ ਚੱਕਿਆ ਜਾਂਦਾ ਹੈ, ਡਰ ਭੈ ਖਤਮ ਹੋ ਜਾਂਦਾ। ਹੁਣ ਦੇਖੋ, ਜਦੋਂ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਮੁਸਲਮਾਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਉਹਨੂੰ ਆਜ਼ਾਦ ਕਰਾਉਣ ਵਾਸਤੇ ਚੱਲੇ ਨੇ, ਤਾਂ ਰਸਤੇ ਵਿੱਚ ਹੋਣੀ ਸੀ ਜਿਹੜੀ ਹੋਣੀ ਬੰਦੇ ਨੂੰ ਲੈ ਜਾਂਦੀ ਹੈ ਜਿੱਥੇ ਉਹਦੀ ਮੌਤ ਹੋਵੇ। ਜਿਵੇਂ ਕਹਿੰਦੇ ਵੀ ਇੱਕ ਕੋਈ ਕਿਸੇ ਮਹਾਂਪੁਰਖ ਦਾ ਚੇਲਾ ਸੀਗਾ ਤੇ ਉਹਨੂੰ ਕਹਿਣ ਲੱਗੇ ਵੀ ਸੇਵਾ ਕਰਦਾ ਹੁੰਦਾ ਸੀ, ਤੇ ਕਹਿਣ ਲੱਗੇ ਜਿਹੜਾ ਮੌਤ ਦਾ ਫਰਿਸ਼ਤਾ ਹੈ ਉਹਨੇ ਆ ਕੇ ਨਾ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਉਹ ਕਹਿਣ ਲੱਗਿਆ ਵੀ ਤੂੰ ਕੌਣ ਆ? ਕਹਿੰਦਾ ਮੈਂ ਮੌਤ ਦਾ ਫਰਿਸ਼ਤਾ ਤੇ ਮੈਂ ਵੈਸੇ ਕਿਸੇ ਨੂੰ ਦੱਸਦਾ ਨਹੀਂ ਹੁੰਦਾ ਗਾ, ਤੇ ਮੈਂ ਭਾਈ ਸ਼ਾਮ ਨੂੰ ਤੈਨੂੰ ਲੈਣ ਆਉਣਾ, ਮੈਂ ਤੈਨੂੰ ਦੱਸਤਾ। ਉਹ ਕਹਿਣ ਲੱਗਿਆ ਵੀ ਤੂੰ ਤਿਆਰੀ ਰੱਖੀ ਆਪਦੀ। ਉਹ ਬਈ ਬਾਬੇ ਕੋਲੇ ਗਿਆ, ਬਾਬਾ ਜੀ ਵੀ ਆਹ ਗੱਲ ਹੋ ਗਈ, ਉਸਤਾਦ ਗੁਰੂ ਕੋਲੇ ਗਿਆ। ਉਹ ਕਹਿਣ ਲੱਗਾ ਮੈਂ ਦੱਸ ਹੁਣ ਬਈ ਮੈਂ ਤੈਨੂੰ ਤਾਂ ਛੱਡ ਚੱਲਿਆ ਵੀ ਤੂੰ ਫਲਾਨੇ ਮਹਾਂਪੁਰਖ ਦਾ ਚੇਲਾ, ਉਹਦੀ ਸੇਵਾ ਕਰਦਾ। ਤੇ ਮਹਾਂਪੁਰਖ ਕੋਲੇ ਜਾ ਕੇ ਜਦੋਂ ਉਹਨੇ ਜਾ ਡਿੱਗਿਆ, ਕਹਿਣ ਲੱਗਿਆ ਬਾਬਾ ਜੀ ਆਹ ਗੱਲ ਆ, ਤੇ ਮੈਨੂੰ ਸ਼ਾਮ ਨੂੰ ਕਹਿਣ ਲੱਗਿਆ ਵੀ ਅੰਮ੍ਰਿਤ ਵੇਲਾ ਹੁਣ ਤੇ ਹੱਥ ਨੇ ਮੈਨੂੰ ਉਹਨੇ ਲੈ ਕੇ ਜਾਣਾ, ਤੇ ਉਹ ਕਹਿੰਦਾ ਮੈਂ ਤੈਨੂੰ ਛੱਡਣਾ ਨਹੀਂ ਤੇ ਤੂੰ ਮੇਰੀ ਮਦਦ ਕਰ। ਉਹ ਕਹਿਣ ਲੱਗਿਆ ਕੀ ਮਦਦ ਕਰਾਂ? ਉਹ ਕਹਿੰਦਾ ਐਂ ਕਰ ਆਪਦੀ ਘੋੜੀ ਦੇ ਦੇ। ਘੋੜੀ ਬਹੁਤ ਤੇਜ਼ ਚੱਲਦੀ ਸੀ। ਉਹਨੇ ਸਵੇਰੇ ਚੜ੍ਹਿਆ ਘੋੜੀ ਤੇ ਤੇ ਸ਼ਾਮ ਤੱਕ ਇੰਨੀ ਘੋੜੀ ਭਜਾਈ, ਇੰਨੀ ਭਜਾਈ ਕਿ ਉਹ ਬਹੁਤ ਦੂਰ ਚਲਾ ਗਿਆ। ਜਦੋਂ ਘੋੜੀ ਵੀ ਥੱਕ ਗਈ, ਆਪ ਵੀ ਥੱਕ ਗਿਆ, ਜਾ ਕੇ ਬਾਗ ਵਿੱਚ ਜਾ ਉਤਰਿਆ। ਇੰਨੀ ਦੂਰ ਚਲਾ ਗਿਆ ਕਿ ਕਹਿਣ ਲੱਗਿਆ ਘੋੜੀ ਨੂੰ, ਕਹਿੰਦਾ ਲੈ ਵੀ ਬਹੁਤ ਅੱਜ ਤੂੰ ਬਾੜ ਖਿੱਚੀ, ਨਾ ਤੈਨੂੰ ਮੈਂ ਪਾਣੀ ਪਿਆਇਆ ਨਾ ਨੀਰਾ ਪੱਠਾ ਪਾਇਆ, ਤੇ ਹੁਣ ਆਪਾਂ ਇੰਨੀ ਦੂਰ ਆ ਗਏ ਵੀ ਉਹ ਮੌਤ ਦਾ ਫਰਿਸ਼ਤਾ ਜਿਹੜਾ ਆਪਾਂ ਨੂੰ ਉੱਥੇ ਲੱਭਦਾ ਫਿਰੂ, ਆਪਾਂ ਤਾਂ ਇੰਨੀ ਦੂਰ ਆ। ਉਹਨੇ ਆ ਕੇ ਹੱਥ ਰੱਖ ਲਿਆ। ਫੇਰ ਕਹਿਣ ਲੱਗਾ ਤੈਨੂੰ ਤਾਂ ਹੀ ਸੁਨੇਹਾ ਲਾਇਆ ਸੀ ਵੀ ਤੂੰ ਤਾਂ ਬਹੁਤ ਦੂਰ ਫਿਰਦਾ, ਲਿਖੀ ਤੇਰੀ ਇੱਥੇ ਹੈ ਤੇ ਤੂੰ ਠੀਕ ਆ ਵੀ ਮੈਨੂੰ ਮਿਹਨਤ ਨਹੀਂ ਕਰਨੀ ਪਈ, ਭਾਵ ਕਿ ਤੂੰ ਆਪ ਹੀ ਘੋੜਾ ਭਜਾ ਕੇ ਜਿੱਥੇ ਤੇਰੀ ਮੌਤ ਸੀ ਉੱਥੇ ਤੂੰ ਪਹੁੰਚ ਗਿਆ। ਭਾਵ ਕਿ ਬੰਦੇ ਦੀ ਜਿਹੜੀ ਮੌਤ ਆ ਜਿੱਥੇ ਹੋਣੀ ਆ ਉਹ ਵੀ ਉਹਦੀ ਨਿਸ਼ਚਿਤ ਆ ਵੀ ਤੂੰ ਇੱਥੇ ਮਰਨਾ।
ਸੋ ਮੌਤ ਜਿਹੜੀ ਉਹ ਜਿਹੜੀ ਮੌਤ ਦਾ ਫਰਿਸ਼ਤਾ ਹੈ, ਉਹ ਆਪਦਾ ਦਬਦਬਾ ਬਣਾਈ ਬੈਠਾ ਦੁਨੀਆ ਤੇ। ਬੰਦਾ ਬਿਜਲੀ ਤੋਂ ਨਹੀਂ ਡਰਦਾ, ਬਿਜਲੀ 'ਚ ਬੈਠੀ ਮੌਤ ਤੋਂ ਡਰਦਾ। ਸੱਪ ਤੋਂ ਨਹੀਂ ਡਰਦਾ, ਸੱਪ 'ਚ ਬੈਠੀ ਮੌਤ ਤੋਂ ਵੀ ਜੇ ਮੇਰੇ ਲੜ ਗਿਆ ਮਰ ਨਾ ਜਾਵਾਂ। ਸੋ ਇਸ ਕਰਕੇ ਬਾਬਾ ਦੀਪ ਸਿੰਘ ਨੇ ਜਦੋਂ ਉੱਥੇ ਪਹੁੰਚ ਗਿਆ, ਹੋਣੀ ਵੀ ਖੜੀ ਹੋ ਗਈ ਅੱਗੇ। ਉਹ ਕਹਿਣ ਲੱਗੀ ਵੀ ਐਦੂ ਗਾਂਹ ਨਹੀਂ ਤੂੰ ਜਾ ਸਕਦਾ, ਤੇਰੀ ਇੱਥੇ ਲਿਖੀ ਆ। ਉਹ ਕਹਿਣ ਲੱਗਾ ਉਹ ਤਾਂ ਤੁਸੀਂ ਲਿਖੀ ਆ ਨਾ, ਸਾਡੇ ਨਾਲ ਤਾਂ ਨਹੀਂ ਗੱਲ ਕੀਤੀ, ਅਸੀਂ ਜਿੱਥੇ ਜਾਣਾ ਜਾਣਾ ਹੀ ਜਾਣਾ। ਉਹ ਕਹਿਣ ਲੱਗੇ ਜਦੋਂ ਅੱਗੇ ਜਰਨੈਲ ਲਿਆ ਥੱਲੇ ਟਾਕਰਾ ਹੋਇਆ, ਦੋਵਾਂ ਜਰਨੈਲਾਂ ਦੇ ਵਾਰ ਹੋਏ, ਬਾਬਾ ਦੀਪ ਸਿੰਘ ਦੀ ਕਿਰਪਾ ਤੇਗੇ ਨਾਲ ਉਹਦਾ ਸਿਰ ਲਹਿ ਗਿਆ ਤੇ ਉਹਨਾਂ ਦੇ ਤੇਗੇ ਨਾਲ ਬਾਬਾ ਦੀਪ ਸਿੰਘ ਦਾ ਸਿਰ ਲਹਿ ਗਿਆ। ਹੁਣ ਉਹ ਤਾਂ ਡਿੱਗ ਪਿਆ ਤੇ ਬਾਬਾ ਦੀਪ ਸਿੰਘ ਨੇ ਕਿਹਾ ਮੈਂ ਉੱਥੋਂ ਗੁਰੂ ਨਾਲ ਵਾਅਦਾ ਕਰਕੇ ਚੱਲਿਆ ਤੇ ਮੈਂ ਸਿਰ ਆਪਦਾ ਅੰਮ੍ਰਿਤਸਰ ਚੜਾਉਣਾ ਜਾ ਕੇ। ਤੇ ਬਾਬਾ ਦੀਪ ਸਿੰਘ ਨੇ ਤਲੀ ਤੇ ਰੱਖ ਕੇ ਸੀਸ ਤੇ ਅੰਮ੍ਰਿਤਸਰ ਜਾ ਪਹੁੰਚਿਆ, ਬਿਨਾਂ ਸੀਸ ਤੋਂ ਲੜਿਆ। ਇਸ ਕਰਕੇ ਕਹਿੰਦੇ ਇੱਕ ਸਟੇਸ਼ਨ ਦੇ ਉੱਤੇ ਇੱਕ ਸਿੱਖਾਂ ਦਾ ਮੁੰਡਾ ਫੌਜੀ ਲੱਗਿਆ ਬੈਠਾ, ਇੱਕ ਮਰਹੱਟਿਆਂ ਦਾ ਮੁੰਡਾ ਬੈਠਾ। ਮਰਹੱਟਿਆਂ ਦਾ ਮੁੰਡਾ ਕਹਿਣ ਲੱਗਿਆ, ਫੌਜੀ ਕਹਿਣ ਲੱਗਿਆ, ਦੋਨੇ ਦੋਸਤ ਬੈਠੇ ਨੇ, ਕਹਿੰਦਾ ਯਾਰ ਤੁਹਾਨੂੰ ਸਿੱਖ ਕਿਉਂ ਕਹਿੰਦੇ ਨੇ, ਸਿੰਘ ਕਿਉਂ ਕਹਿੰਦੇ ਨੇ? ਕਹਿੰਦਾ ਪਹਿਲਾਂ ਤੂੰ ਦੱਸ ਤੁਹਾਨੂੰ ਮਰਹੱਟੇ ਕਿਉਂ ਕਹਿੰਦੇ ਨੇ? ਕਹਿੰਦਾ ਸਾਨੂੰ ਮਰਹੱਟੇ ਇਸ ਕਰਕੇ ਕਹਿੰਦੇ ਨੇ ਵੀ ਅਸੀਂ ਜਿੰਨਾ ਚਿਰ ਮਰਦੇ ਨਹੀਂ ਓਨਾ ਚਿਰ ਮੈਦਾਨ ਨਹੀਂ ਛੱਡਦੇ, ਤਾਂ ਸਾਨੂੰ ਮਰਹੱਟੇ ਕਹਿੰਦੇ ਨੇ। ਕਹਿੰਦਾ ਮਰ ਕੇ ਛੱਡ ਦਿੰਦੇ ਹੋ? ਕਹਿੰਦਾ ਜੇ ਮਾਰੀ ਗਏ ਫਿਰ ਤਾਂ ਛੱਡਣਾ ਹੀ ਛੱਡਣਾ। ਉਹਨੇ ਆਪਦਾ ਬਟੂਆ ਕੱਢਿਆ, ਬਟੂਏ ਦੇ ਵਿੱਚੋਂ ਸ਼ਹੀਦ ਬਾਬਾ ਦੀਪ ਸਿੰਘ ਦੀ ਫੋਟੋ ਦਿਖਾ ਦਿੱਤੀ। ਇੱਕ ਹੱਥ ਤੇ ਸੀਸ ਰੱਖਿਆ ਬਾਬਾ ਦੀਪ ਸਿੰਘ ਦੇ, ਇੱਕ 'ਚ ਤੇਗਾ ਫੜਿਆ ਹੱਥ 'ਚ। ਕਹਿੰਦਾ ਫੋਟੋ ਸਿਆਣ। ਕਹਿੰਦਾ ਇਹ ਤਾਂ ਕੋਈ ਸਿਰ ਧੜ ਨਾਲੋਂ ਅਲੱਗ ਹੈ ਤੇ ਆਹ ਤੇਗਾ ਫੜਿਆ ਤੇ ਸਿਰ ਤਾਂ ਹੱਥ ਤੇ ਰੱਖਿਆ। ਕਹਿੰਦਾ ਸਾਨੂੰ ਤਾਂ ਹੀ ਸਿੰਘ ਕਹਿੰਦੇ ਨੇ। ਕਹਿੰਦਾ ਕਿਵੇਂ? ਕਹਿੰਦਾ ਤੁਸੀਂ ਮਰ ਕੇ ਖੜ ਜਾਂਦੇ ਹੋ, ਅਸੀਂ ਮਰ ਕੇ ਵੀ ਨਹੀਂ ਖੜਦੇ। ਭਾਵ ਕਿ ਅਸੀਂ ਮਰੇ ਵੀ ਲੜੀ ਜਾਂਦੇ ਹਾਂ। ਤਾਂ ਹੀ ਤਾਂ ਉਹ ਮੈਦਾਨ ਛੱਡ ਕੇ ਭੱਜ ਗਏ ਸੀ ਲਾਹੌਰ ਨੂੰ ਮੁਸਲਮਾਨ। ਉਹ ਕਹਿੰਦੇ ਰਾਜੇ ਨੂੰ ਉੱਥੇ ਜਾ ਕੇ ਕਹਿਣ ਲੱਗੇ ਤੂੰ ਸਾਨੂੰ ਕਿ ਸਿੱਖਾਂ ਨੂੰ ਮਾਰਨਾ ਤੇ ਜੇ ਮਰੇ ਵੀ ਲੜਨ ਲੜਨ ਲੱਗ ਜਾ ਫੇਰ ਕੀ ਕਰੀਏ ਗਾਂਹ? ਘਬਰਾ ਗਏ ਸੀ ਉਹ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਜਿਹੜਾ ਮੌਤ ਦਾ ਭੈ ਆ ਨਾ, ਇਹ ਸਭ ਜਾਨਵਰਾਂ ਦੇ ਵਿੱਚ ਵੀ ਹੈ। ਵੇਖੋ ਕੋਈ ਜਾਨਵਰ ਨਿਕਲਿਆ ਹੋਵੇ ਤੇ ਕਿੰਨਾ ਭੱਜਦਾ ਬੰਦੇ ਅੱਗੇ ਕਿ ਮੈਨੂੰ ਮਾਰ ਨਾ ਦੇਵੇ। ਸੋ ਸਾਹਿਬ ਕਹਿੰਦੇ ਨੇ ਇਹ ਜਿਹੜਾ ਭਾ ਭੈ ਡਰ ਮਨ ਦੇ ਵਿੱਚ ਹੈ ਨਾ, ਇਹ ਭਾਈ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਸੁੱਖ ਤੁਹਾਨੂੰ ਗੁਰੂ ਦੀ ਸ਼ਰਨ ਵਿੱਚ ਆ ਕੇ ਮਿਲਦਾ। ਔਰ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ।
ਕਿ ਅਸੀਂ ਕਿੰਨੇ ਵੀ ਪਾਪੀ ਹਾਂ, ਕਿੰਨੇ ਵੀ ਅਸੀਂ ਮਾੜੇ ਕਰਮ ਕੀਤੇ ਨੇ, ਪਰ ਜਦੋਂ ਸਾਡਾ ਰੱਬ ਨਾਲ ਪ੍ਰੇਮ ਬਣ ਜਾਂਦਾ, ਪਰਮਾਤਮਾ ਦੇ ਰਾਹ ਤੇ ਤੁਰ ਪੈਂਦੇ ਹਾਂ, ਤੇ ਸਾਨੂੰ ਗਾਂਹ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜਾਣ ਦਾ ਵੀ ਡਰ ਨਹੀਂ ਰਹਿੰਦਾ, ਭੈ ਨਹੀਂ ਰਹਿੰਦਾ, ਕਿਉਂਕਿ ਅਸੀਂ ਸਾਡੇ ਨਾਮ ਨਾਲ, ਜਿਵੇਂ ਭਾਈ ਡੱਲ ਸਿੰਘ ਬਰਾੜ ਨੇ ਤਖਤ ਸ੍ਰੀ ਦਮਦਮਾ ਸਾਹਿਬ ਦਸਵੇਂ ਪਾਤਸ਼ਾਹ ਨੂੰ ਕਿਹਾ ਸੀ ਕਿ ਮਹਾਰਾਜ ਜੇ ਕਿਰਪਾ ਕੀਤੀ ਹੈ ਤੇ ਜਦੋਂ ਮੈਂ ਮਰਾਂਗਾ ਤੇ ਸੱਚਖੰਡ ਵਿੱਚ ਮੈਨੂੰ ਪੀੜ੍ਹੀ ਜੋਗੀ ਥਾਂ ਦੇ ਦਿਓ। ਦਸਵੇਂ ਪਾਤਸ਼ਾਹ ਨੂੰ ਕਿਹਾ ਸੀ ਭਾਈ ਡੱਲ ਸਿੰਘ ਨੇ। ਤੇ ਮਹਾਰਾਜ ਨੇ ਕਿਹਾ ਸੀ, ਡੱਲ ਸਿੰਘ ਵੀ ਤੂੰ ਮੇਰੀ ਤਨ ਕਰਕੇ ਸੇਵਾ ਕੀਤੀ, ਵਾਲੇ ਮਨ ਕਰਕੇ ਮੇਰੇ ਨਾਲ ਨਹੀਂ ਜੁੜਿਆ, ਨਾ ਤੇ ਤੂੰ ਅੰਮ੍ਰਿਤ ਛਕਿਆ ਤੇ ਤੂੰ ਤਨ ਸਰੀਰਕ ਸੰਸਾਰੀ ਸੁੱਖ ਲੈ ਸਕਦਾ ਹੈ, ਹੋਰ ਰਾਜ ਭਾਗ ਲੈ ਲਾ ਦੱਸ। ਉਹ ਕਹਿੰਦਾ ਰਾਜ ਤੇ ਬੜੇ ਕੀਤੇ, ਮੇਰਾ ਪਿਓ ਵੀ ਰਾਜਾ ਸੀ ਸਲੇਮ ਸ਼ਾਹ, ਪਹਿਲਾਂ ਤੁਹਾਡਾ ਬਾਪੂ ਤੇਗ ਬਹਾਦਰ ਉਹਨਾਂ ਕੋਲੇ ਆਇਆ ਸੀ, ਤਾਂ ਹੀ ਗੁਰੂ ਤੇਗ ਬਹਾਦਰ ਦਾ ਮੰਜੀ ਸਾਹਿਬ ਤਖਤ ਦੇ ਨਾਲ ਗੁਰਦੁਆਰਾ ਬਣਿਆ ਦਮਦਮਾ ਸਾਹਿਬ ਦੇ ਨਾਲ। ਤੇ ਹੁਣ ਤੇ ਮਹਾਰਾਜ ਸਭ ਭੁੱਖਾਂ ਮਿਟ ਚੁੱਕੀਆਂ, ਪਰ ਅੱਗਾ ਸਵਾਰਨਾ। ਮਹਾਰਾਜ ਕਹਿੰਦੇ ਫਿਰ ਗੁਰੂ ਵਾਲਾ ਬਣ। ਫਿਰ ਭਾਈ ਡੱਲੇ ਨੇ ਅੰਮ੍ਰਿਤ ਛਕ ਕੇ ਤੇ ਫਿਰ ਉਹਦਾ ਨਾਂ ਭਾਈ ਡੱਲ ਸਿੰਘ ਰੱਖਿਆ। ਸੋ ਸਾਹਿਬ ਕਿਰਪਾ ਕਰਦੇ ਨੇ, ਗਾਂਹ ਦੇ ਜਿਹੜੇ ਡਰ ਨੇ, ਜਿਹੜੇ ਭੈ ਨੇ, ਉਹ ਸਿੱਖ ਦੇ ਮਨ ਚੋਂ ਮਿਟ ਜਾਂਦੇ ਨੇ। ਉਹ ਡੱਲੇ ਨੇ ਅੱਖੀਂ ਦੇਖਿਆ ਸਾਰਾ। ਮਹਾਰਾਜ ਕਹਿਣ ਲੱਗੇ ਵੀ ਕਹਿਣ ਲੱਗੇ ਵੀ ਮੈਂ ਬੰਦੂਕ ਦਾ ਨਿਸ਼ਾਨਾ ਪਰਖਣਾ। ਭਾਈ ਉਦੇ ਸਿੰਘ ਮਿਸਤਰੀ ਲਾਹੌਰ ਦਾ ਤਖਤ ਦਮਦਮਾ ਸਾਹਿਬ ਬੰਦੂਕ ਲੈ ਕੇ, ਜਿਹੜੀ ਹਜੇ ਤੱਕ ਤਖਤ ਤੇ ਪਈ ਹੈ, ਨਾਲ ਰੌਂਦ ਲਿਆ। ਮਹਾਰਾਜ ਕਹਿਣ ਲੱਗੇ ਡੱਲਿਆ ਕਿ ਤੂੰ ਕਹਿੰਦਾ ਸੀ ਵੀ ਆਪਣੇ ਕੋਲੇ ਫੌਜਾਂ ਬਹੁਤ ਹੈ, ਆਪਾਂ ਵਾਲਾ ਬੰਦਾ ਦੇਖੀਏ ਮਾਰ ਕੇ ਬੰਦੂਕ ਮਾਰਦੀ ਹੈ ਕਿ ਨਹੀਂ, ਖੜ ਅੱਗੇ। ਕਹਿਣ ਲੱਗਿਆ ਮਹਾਰਾਜ ਮੇਰੇ ਜਵਾਕ ਜੱਲੇ ਛੋਟੇ ਨੇ ਤੇ ਮੇਰਾ ਕੰਮ ਧੰਦਾ ਬੜਾ ਤੇ ਮੇਰਾ ਮੁਸ਼ਕਲ ਹੈ। ਮਹਾਰਾਜ ਘਬਰਾ ਗਿਆ, ਮੌਤ ਦੇ ਭੈ ਭੈ ਮਨ ਚ ਆ ਗਿਆ। ਮਹਾਰਾਜ ਕਹਿਣ ਲੱਗੇ ਪਰ ਤੂੰ ਫੌਜਾਂ ਕਹਿੰਦੇ ਚਲ ਫੌਜ ਦੇ ਵਿੱਚੋਂ ਕੋਈ ਸੱਦ ਲਿਆ। ਫੌਜ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਅੱਗੇ ਖੜਦੇ। ਜਿਵੇਂ ਹਰ ਕੋਈ ਬੰਦਾ ਸੰਤ ਜਰਨੈਲ ਸਿੰਘ ਦੇ ਅੱਗੇ ਮੂੰਹ ਨਹੀਂ ਖੋਲਦਾ ਸੀ, ਉਹ ਤਾਂ ਫਿਰ ਵਾਲੇ ਗੁਰੂ ਦਾ ਸਿੱਖ ਸੀ ਤੇ ਗੁਰੂ ਦਸਵੇਂ ਪਾਤਸ਼ਾਹ ਦਾ ਕਿੰਨਾ ਪ੍ਰਤਾਪ ਸੀ, ਉਹਦੇ ਸਿੱਖਾਂ ਦਾ ਹੀ ਇੰਨਾ ਪ੍ਰਤਾਪ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਫੌਜ ਵਾਲਿਆਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਖੜਦੇ ਬਈ, ਉਹ ਤਾਂ ਜੇ ਕਹਿੰਦੇ ਨੇ ਤੇ ਤਾਂ ਮਾਰ ਦੇਣਗੇ। ਦਸਵੇਂ ਪਾਤਸ਼ਾਹ ਨੇ ਜੋ ਕਹਿਤਾ ਉਹ ਤਾਂ ਕਰ ਦੇਗਾ ਕੰਮ। ਤੇ ਫਿਰ ਮਹਾਰਾਜ ਕਹਿਣ ਲੱਗੇ ਚੱਲ ਇੱਧਰ ਸਾਡੇ ਸਿੰਘ ਫਿਰਦੇ ਨੇ। ਫਿਰ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਪਿਓ ਪੁੱਤ ਦੋਨੇ ਪੱਗਾਂ ਬੰਨੀ ਜਾਂਦੇ ਸੀ, ਪੱਗਾਂ ਬੰਨ੍ਹਦੇ ਬੰਨ੍ਹਦੇ ਹੀ ਆ ਗਏ, ਭੱਜੇ ਆਏ, ਆ ਕੇ ਖੜ ਗਏ ਸਾਹਮਣੇ। ਮਹਾਰਾਜ ਕਹਿਣ ਲੱਗੇ ਵੀਰ ਸਿੰਘ ਤੇਰਾ ਪਾਪਾ ਉਹ ਮਗਰ ਖੜਾ ਤੇ ਪੁੱਤ ਅੱਗੇ ਖੜਾ, ਪਿਓ ਪੁੱਤ ਖੜੇ ਨੇ।
ਮਹਾਰਾਜ ਦੇ ਕੋਲੇ ਬੰਦੂਕ ਐ ਬੈਠੇ ਨੇ ਤੇ ਮਹਾਰਾਜ ਨੇ ਕਿਹਾ ਵੀ ਖੜੋ। ਮੁੰਡਾ ਕਹਿੰਦਾ ਮੇਰੇ ਮਾਰੋ, ਪਿਓ ਕਹਿੰਦਾ ਮੇਰੇ ਮਾਰੋ। ਮਹਾਰਾਜ ਕਹਿਣ ਲੱਗੇ ਚੱਲ ਦੋਨੇ ਖੜ ਜਾਓ ਤੁਸੀਂ, ਕੋਈ ਨਹੀਂ ਅੱਗੇ ਪਿੱਛੇ ਆਪਾਂ ਦੋਨਾਂ ਦੇ ਹੀ ਮਾਰ ਦਿੰਦੇ ਹਾਂ। ਤੇ ਪੁੱਤਰ ਸੀ ਜਿਹੜਾ ਅੱਗੋਂ ਅੱਡੀਆਂ ਚੱਕਣ ਲੱਗ ਗਿਆ ਤਾਂ ਨੂੰ। ਕਹਿਣ ਲੱਗੇ ਮਹਾਰਾਜ ਕਹਿੰਦੇ ਅੱਡੀਆਂ ਕਿਉਂ ਚੱਕਦਾ? ਕਹਿੰਦਾ ਮਹਾਰਾਜ ਤਾਂ ਚੱਕਦਾ ਵੀ ਜਦੋਂ ਤੁਸੀਂ ਇਹ ਨਿਸ਼ਾਨਾ ਐ ਥੱਲਿਓਂ ਬੰਨ੍ਹ ਕੇ ਐਂ ਤਾਂ ਲਿਜਾਂਦੇ ਹੋ, ਮੈਨੂੰ ਆਏ ਕਿਤੇ ਮੇਰੇ ਪਿਓ ਦੇ ਨਾ ਵੱਜ ਜੇ, ਵੀ ਮੇਰੇ ਬੱਚੇ, ਵੀ ਮੇਰੇ ਭਾਪੇ ਦੇ ਨਾ, ਮੇਰੇ ਪਿਓ ਦੇ ਨਾ ਵੱਜੇ ਗੋਲੀ। ਤੇ ਮਹਾਰਾਜ ਕਹਿਣ ਲੱਗੇ ਤੇ ਫਿਰ ਇੱਟਾਂ ਰੱਖ ਲੈ ਥੱਲੇ। ਫਿਰ ਉਸ ਟਾਈਮ ਤੇ ਦੋ ਦੋ ਇੱਟਾਂ ਰੱਖੀਆਂ ਥੱਲੇ। ਫਿਰ ਉਹਨੂੰ ਕਹਿੰਦੇ ਤੂੰ ਹੁਣ ਖੜ, ਵੀ ਹੁਣ ਆਪਦੇ ਪਿਓ ਦੇ ਬਰਾਬਰ ਦਾ ਹੋ ਜਾ। ਤੇ ਜਦੋਂ ਮਹਾਰਾਜ ਨੇ ਬੰਨ੍ਹਿਆ ਤੇ ਨਿਸ਼ਾਨਾ ਕੱਢਿਆ ਫੈਰ, ਤੇ ਤਾਂ ਕੱਢਤਾ, ਹਵਾਈ ਫੈਰ ਕੱਢ ਦਿੱਤਾ। ਸਤਿਗੁਰ ਕਹਿੰਦੇ ਦੱਲਿਆ ਓਏ ਸੁਣ ਅਣਜਾਣਾ। ਕਹਿਣ ਲੱਗੇ ਓਏ ਦੱਲਿਆ ਤੈਨੂੰ ਸਿੱਖੀ ਦੀ ਹਲੇ ਜਾਣਕਾਰੀ ਨਹੀਂ ਹੈ, ਤੂੰ ਅਣਜਾਣ ਹੈ, ਇਹ ਮੌਤ ਜਿੱਤੀ ਬੈਠੇ ਨੇ। ਤੇ ਮਹਾਰਾਜ ਜੇ ਤੁਸੀਂ ਉੱਤੋਂ ਦੀ ਕੱਢਣਾ ਸੀ ਫਿਰ ਤਾਂ ਮੈਂ ਹੀ ਖੜ ਜਾਂਦਾ। ਮਹਾਰਾਜ ਕਹਿੰਦੇ ਅਸੀਂ ਆਪਦੇ ਬੱਚੇ ਮਾਰਨੇ ਥੋੜ੍ਹਾ ਹੀ ਆ, ਇਹ ਤੈਨੂੰ ਦਿਖਾਇਆ ਵੀ ਤੁਹਾਡੇ ਲੋਕਾਂ ਦੇ ਮਨ 'ਚ ਭੈ ਹੋਏਗਾ ਮੌਤ ਦਾ, ਪਰ ਮੇਰੇ ਤੇ ਮੇਰੇ ਖਾਲਸੇ ਦੇ ਮਨ ਦੇ ਵਿੱਚ ਮੌਤ ਦਾ ਕੋਈ ਭੈ ਨਹੀਂ, ਕਿਉਂਕਿ ਭੈ ਉਹਨਾਂ ਦੇ ਮਨ 'ਚ ਹੁੰਦਾ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਨੇ, ਵੀ ਗਾਂਹ ਧਰਮ ਰਾਜ ਨੇ ਸਜ਼ਾ ਦੇਣੀ ਹੈ। ਮੇਰਾ ਖਾਲਸਾ ਜਿਹੜਾ ਹੈ ਉਹ ਨਿਰਭਉ ਹੈ ਤੇ ਨਿਰਭਉ ਨਾਲ ਜੁੜਿਆ ਹੋਇਆ ਹੈ। ਕਿਉਂ ਇਹ ਬਾਣੀ ਵੀ ਫੈਸਲਾ ਕਰਦੀ ਹੈ ਕਿ ਨਿਰਭਉ ਜਪੇ ਸਗਲ ਭਉ ਮਿਟੇ। ਜਿਹੜਾ ਬੰਦਾ ਰੱਬ ਨੂੰ ਜਪਦਾ ਉਹਦੇ ਸਾਰੇ ਡਰ ਭੈ ਖਤਮ ਹੋ ਜਾਂਦੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ ਕਿ ਆਪਾਂ ਪਰਮਾਤਮਾ ਦੇ ਨਾਲ ਜੁੜੀਏ ਤੇ ਆਪਣੇ ਅੰਦਰੂਨੀ ਜਿਹੜੇ ਮਨ ਦੇ ਭੈ ਨੇ, ਡਰ ਨੇ, ਉਹ ਖਤਮ ਕਰੀਏ। ਭੈ ਕਾਹੂ ਕੋ ਦੇਤ ਨਹੀਂ, ਨਹੀਂ ਭੈ ਮਾਨਤ ਆਨ। ਨਾ ਤਾਂ ਕਿਸੇ ਨੂੰ ਭੈ ਦੇਣਾ ਤੇ ਨਾ ਹੀ ਕਿਸੇ ਦਾ ਭੈ ਮੰਨਣਾ। ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਲਿਖਿਆ ਵੀ ਇਹ ਬਚਨ ਤੇ ਪ੍ਰਤੱਖ ਕਰਕੇ ਵੀ ਦਿਖਾਤਾ। ਨਹੀਂ ਝੁਕੇ ਔਰੰਗਜ਼ੇਬ ਦੇ ਅੱਗੇ, ਸੀਸ ਦੇ ਦਿੱਤਾ। ਕਹਿਣ ਲੱਗੇ ਕੁਝ ਵਿਦਵਾਨ ਕਹਿੰਦੇ ਨੇ ਵੀ ਜਦੋਂ ਉਹਨਾਂ ਨੇ ਅਹ ਕਹਿਣ ਲੱਗੇ ਵੀ ਮਹਾਰਾਜ ਨੂੰ ਡਰਾਉਣਾ ਧਮਕਾਉਣਾ ਚਾਹਿਆ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਨਿਡਰਤਾ ਨਿਰਭਉ ਹੋ ਕੇ ਮਹਾਰਾਜ ਔਰੰਗਜ਼ੇਬ ਦੇ ਅੱਗੇ ਖੜੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਨਾ ਸਾਡਾ ਅਹ ਰਹਿਬਰ ਸਾਨੂੰ ਝੁਕਣ ਤੇ ਭੈ ਤੇ ਡਰ ਰੱਖਣ ਦੀ ਅਹ ਸਾਨੂੰ ਹੁਕਮ ਹੈ ਤੇ ਨਾ ਅਸੀਂ ਰੱਖਿਆ, ਨਾ ਸਾਡਾ ਗੁਰੂ ਰੱਖਦਾ। ਕਿਉਂ ਇਸ ਕਰਕੇ ਆਪਾਂ ਨਿਰਭਉ ਨੂੰ ਜਪਦੇ ਹਾਂ। ਮੂਲ ਮੰਤਰ ਜਪਣ ਵਾਲਾ ਬੰਦਾ ਜਿਹੜਾ ਨਾ, ਜਿਹੜਾ ਮੂਲ ਮੰਤਰ ਜਪਦਾ ਹੈ, ਉਹ ਬੰਦਾ ਨਿਰਭਉ ਹੋ ਜਾਂਦਾ ਹੈ, ਕਿਉਂਕਿ ਉਹਦੇ 'ਚ ਨਿਰਭਉ ਆਉਂਦਾ ਹੈ। ਆਪਾਂ ਜਦੋਂ ਕਹਿੰਦੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਔਰ ਨਿਰਵੈਰ ਵੀ ਹੋ ਜਾਂਦਾ। ਜਿਵੇਂ ਲੋਕ ਮਨ 'ਚ ਈਰਖਾ ਰੱਖਦੇ ਨਾ, ਮੈਲ ਰੱਖਦੇ ਆ ਵੀ ਫਲਾਨਾ ਤਰੱਕੀ ਕਰ ਗਿਆ, ਫਲਾਨਾ ਐਂ ਕਰ ਗਿਆ। ਮੂਲ ਮੰਤਰ ਜਪਣ ਵਾਲੇ ਦੇ ਮਨ 'ਚ ਕੋਈ ਤਰੱਕੀ ਕਰੀ ਜਾਵੇ, ਕੋਈ ਵਧੀ ਜਾਵੇ, ਕੋਈ ਫੁੱਲੀ ਜਾਵੇ, ਉਹ ਖੁਸ਼ ਹੁੰਦਾ ਹੈ, ਉਹ ਕਿਸੇ ਨਾਲ ਕਿਸੇ ਨਾਲ ਵੈਰ ਨਹੀਂ ਰੱਖਦਾ ਹੈ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਆਪਾਂ ਨੂੰ ਮੂਲ ਨਾਲ ਜੋੜਿਆ, ਭਾਵ ਕਿ ਪਰਮਾਤਮਾ ਨਾਲ ਜੋੜਿਆ। ਪਰਮਾਤਮਾ ਨਾਲ ਜੁੜ ਕੇ ਬੰਦਾ ਰੱਬ ਵਰਗਾ ਹੋ ਜਾਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਨਿਰਭਉ ਜਪੇ ਸਗਲ ਭਉ ਮਿਟੇ, ਪਰਮਾਤਮਾ ਦਾ ਨਾਮ ਜਪੋ ਤੇ ਨਿਰਭਉ ਨਾਲ ਜੁੜੋ ਤੇ ਨਿਰਭਉ ਹੋ ਕੇ ਆਪਣਾ ਜੀਵਨ ਬਸਰ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਗੁਰੂ ਸਾਹਿਬ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।